Hello friends, welcome back to my new video. ਅੱਜ ਆਪਾਂ ਬਣਾਏ ਆ ਜੀ potato bites. ਬੱਚਿਆਂ ਨੂੰ ਇਹ ਬਹੁਤ ਹੀ ਜ਼ਿਆਦਾ ਪਸੰਦ ਆਉਂਦੀਆਂ। ਚਲੋ ਜੀ, ਇਹਨੂੰ ਆਪਾਂ ਬਣਾਉਣੇ ਆ। ਇਹਦੇ ਲਈ ਆਪਾਂ ਲਏ ਆ ਜੀ ਤਿੰਨ ਮੀਡੀਅਮ ਸਾਈਜ਼ ਦੇ ਆਲੂ ਤੇ ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ। ਆਪਾਂ ਇਹਨਾਂ ਨੂੰ ਬਰੀਕ ਬਰੀਕ ਬਾਈਟਸ ਦੇ ਵਿੱਚ ਕੱਟ ਕਰ ਲਾਂਗੇ। ਤੁਸੀਂ ਇਹਨਾਂ ਨੂੰ ਲੰਬਾ ਵੀ ਕੱਟ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਦੀਆਂ ਬਾਈਟਸ ਬਣਾ ਲਾਂਗੇ। ਹੁਣ ਆਪਾਂ ਕੱਟੇ ਹੋਏ ਆਲੂ ਨੂੰ ਜਿਹੜਾ ਦੋ ਗਲਾਸ ਪਾਣੀ, ਠੰਡਾ ਪਾਣੀ ਪਾ ਕੇ ਉਹਦੇ ਵਿੱਚ ਭਿਉਂ ਕੇ ਰੱਖ ਦਾਂਗੇ, ਤਾਂ ਕਿ ਜਿਹੜਾ ਇਹਦਾ ਸਟਾਰਚ ਆ ਚੰਗੀ ਤਰ੍ਹਾਂ ਨਿਕਲ ਜੇ। ਸਟਾਰਚ ਜਿਹੜਾ ਚੰਗੀ ਤਰ੍ਹਾਂ ਨਿਕਲ ਗਿਆ, ਉਸ ਤੋਂ ਓਨਾ ਟਾਈਮ ਇਹਨੂੰ ਪਾਣੀ ਦੇ ਵਿੱਚ ਆਪਾਂ ਦੋ ਕੁ ਮਿੰਟ ਤੱਕ ਇਸੇ ਤਰ੍ਹਾਂ ਸਾਫ਼ ਕਰਨਾ। ਹੁਣ ਇਹਨਾਂ ਨੂੰ ਆਪਾਂ ਠੰਡੇ ਪਾਣੀ ਚੋਂ ਬਾਹਰ ਕੱਢ ਲਾਂਗੇ। ਇੱਕ ਵਾਰ ਫਿਰ ਆਪਾਂ ਜਿਹੜਾ ਇਹਦੇ ਵਿੱਚ ਦੋ ਗਲਾਸ ਹੁਣ ਆਪਾਂ ਗਰਮ ਪਾਣੀ ਦੇ ਪਾਵਾਂਗੇ। ਠੰਡੇ ਪਾਣੀ ਤੋਂ ਬਾਅਦ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਆਪਾਂ ਦਸ ਮਿੰਟ ਦੇ ਤੱਕ ਡੁਬੋ ਕੇ ਰੱਖਣਾ। ਦਸ ਮਿੰਟਾਂ ਦੇ ਬਾਅਦ ਹੀ ਜਿਹੜਾ ਇਹਨਾਂ ਨੂੰ ਪਾਣੀ ਤੋਂ ਬਾਹਰ ਕੱਢਾਂਗੇ। ਦਸ ਮਿੰਟ ਹੋ ਚੁੱਕਿਆ ਜੀ, ਆਪਾਂ ਇਹਨਾਂ ਨੂੰ ਪੋਟੈਟੋ ਦੀਆਂ ਬਾਈਟਸ ਜਿਹੜੀਆਂ ਬਣਾਈਆਂ ਗਈਆਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਪਾਣੀ ਚੋਂ। ਆਲੂ ਦਾ ਜਿਹੜਾ ਇਹ ਨਾਸ਼ਤਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਨਾਲ ਇਹਨੂੰ ਸੋਕ ਕਰ ਲਾਂਗੇ, ਜਿਹੜਾ ਪਾਣੀ ਇਹਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ। ਤੁਸੀਂ ਇੱਥੇ ਕੱਪੜੇ ਦਾ ਯੂਜ਼ ਵੀ ਕਰ ਸਕਦੇ ਹੋ। ਸੁਕਾਉਣ ਤੋਂ ਬਾਅਦ ਇਹਨਾਂ ਨੂੰ ਸੁੱਕੇ ਜਿਹੜੇ ਬਰਤਨ ਦੇ ਵਿੱਚ ਕੱਢ ਲਾਂਗੇ ਤੇ ਇੱਕ ਵਾਰ ਫਿਰ ਤੋਂ ਜਿਹੜਾ ਇਹਨਾਂ ਦਾ ਥੋੜ੍ਹਾ ਬਹੁਤਾ ਪਾਣੀ ਬਚਿਆ ਉਹ ਵੀ ਆਪਾਂ ਸੋਕ ਕਰ ਲਾਂਗੇ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲਾਂਗੇ। ਹੁਣ ਜਿਹੜੀਆਂ ਬਾਈਟਸ ਆ ਚੰਗੀ ਤਰ੍ਹਾਂ ਸੁੱਕ ਚੁੱਕੀਆਂ ਨੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਜੀ। ਤੇ ਫਰਾਈ ਕਰਨ ਲਈ ਜਿਹੜਾ ਤੇਲ ਆਪਣਾ ਉਹ ਗਰਮ ਹੋ ਚੁੱਕਿਆ। ਪੂਰਾ ਹਾਈ ਫਲੇਮ ਤੇ ਇਹਨਾਂ ਨੂੰ ਪਕਾਵਾਂਗੇ। ਜਦੋਂ ਤੱਕ ਜਿਹੜੀਆਂ ਸੌਫਟ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਇਹਨੂੰ ਫਰਾਈ ਕਰਨਾ ਤੇ ਇਹਨਾਂ ਦਾ ਕਲਰ ਵੀ ਜਿਹੜਾ ਬਰਾਊਨ ਜਿਹਾ ਹੋ ਜਾਊਗਾ। ਬਹੁਤ ਹੀ ਜ਼ਿਆਦਾ ਸਿੰਪਲ ਰੈਸਪੀ ਹੈ ਜੀ ਇਹ, ਤੇ ਬੱਚਿਆਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਵਧੀਆ, ਬੱਚੇ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਕਲਰ ਹੈਗਾ ਹੌਲੀ ਹੌਲੀ ਚੇਂਜ ਹੋਣਾ ਸ਼ੁਰੂ ਹੋ ਗਿਆ। ਇਹ ਚੰਗੀ ਤਰ੍ਹਾਂ ਪੱਕ ਜਾਣਗੇ। ਜਿਹੜੀਆਂ ਆਲੂ ਦੀਆਂ ਬਾਈਟਸ ਸਾਰੀਆਂ ਫਰਾਈ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਟਾਈਮ ਬਾਅਦ ਜਿਹੜਾ ਇਹਨਾਂ ਦਾ ਕਲਰ ਚੇਂਜ ਹੋ ਗਿਆ, ਇਹਨੂੰ ਬਾਹਰ ਕੱਢ ਲਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਕਲਰ ਇਹਨਾਂ ਦਾ ਕਿੰਨਾ ਵਧੀਆ ਬਣ ਗਿਆ। ਇਸ ਤਰੀਕੇ ਦੀਆਂ ਹੋਰ ਵੀ ਰੈਸਪੀ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਜਿਹੜੀਆਂ ਪੋਟੈਟੋ ਦੀਆਂ ਬਾਈਟਸ ਇਹਨਾਂ ਆਪਾਂ ਟਿਸ਼ੂ ਪੇਪਰ ਉੱਪਰ ਕੱਢ ਲਾਂਗੇ ਤਾਂ ਕਿ ਜਿਹੜਾ ਐਕਸਟਰਾ ਆਇਲ ਆ ਉਹ ਨਿਕਲ ਜੇ। potato bites ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਦੇ ਉੱਪਰ ਮਸਾਲੇ ਐਡ ਕਰਾਂਗੇ। ਇਹਦੇ ਉੱਪਰ ਆਪਾਂ ਜੀ ਸਾਲਟ ਐਡ ਕੀਤਾ ਟੇਸਟ ਅਨੁਸਾਰ, ਥੋੜ੍ਹੀ ਜਿਹੀ ਰੈੱਡ ਚਿੱਲੀ ਪਾਈ ਆ, ਥੋੜ੍ਹਾ ਜਿਹਾ ਜਿਹੜਾ ਆਪਾਂ ਰੋਸਟਡ ਜੀਰਾ ਪਾਊਡਰ ਪਾਇਆ ਤੇ ਇਹਨਾਂ ਨੂੰ ਮਿਕਸ ਚੰਗੀ ਤਰ੍ਹਾਂ ਕਰ ਲਾਂਗੇ। ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਜਿਹੜਾ ਮਸਾਲੇ ਨੂੰ ਮਿਕਸ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਜੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਇੱਦਾਂ ਦੀ ਹੋਰ ਰੈਸਪੀ ਦੇ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। Thank you.